ਮਲੋਟ ਵਿਖੇ ਡੇਅਰੀ ਨੂੰ ਅਚਾਨਕ ਅੱਗ ਲੱਗੀ ਹੈ। ਜੀ ਹਾਂ, ਦੱਸਿਆ ਜਾ ਰਿਹਾ ਕਿ ਲੱਖਾਂ ਰੁਪਏ ਦਾ ਵੱਡਾ ਨੁਕਸਾਨ ਹੋਇਆ। ਦਰਅਸਲ ਮਲੋਟ ਵਿਖੇ ਰਾਹੁਲ ਡੇਅਰੀ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਮਲੋਟ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਅੱਗ ਤੇ ਕਾਬੂ ਪਾਇਆ ਜਾ ਰਿਹਾ ਹੈ। ਫਿਲਹਾਲ ਤੋਂ ਦੱਸ ਦਈਏ ਕਿ ਅੱਜ ਸਵੇਰੇ ਮੇਨ ਬਾਜ਼ਾਰ ਗਲੀ ਨੰਬਰ 1 ਸਥਿਤ ਰਾਹੁਲ ਡੇਅਰੀ ਨੂੰ ਅੱਗ ਲੱਗ ਜਾਂਦੀ ਹੈ। ਜਾਣਕਾਰੀ ਮੁਤਾਬਕ ਡੇਅਰੀ ਮਾਲਕ ਵਿਜੇ ਕੁਮਾਰ ਨੇ ਦੱਸਿਆ ਕਿ ਅੱਗ ਲੱਗਣ ਨਾਲ ਕਰੀਬ 25 ਲੱਖ ਰੁਪਏ ਦਾ ਉਹਨਾਂ ਦਾ ਨੁਕਸਾਨ ਹੋਇਆ।
ਵਿਜੇ ਕੁਮਾਰ ਮੇਰਾ ਨਾਮ ਹੈ ਜੀ। ਰਾਹੁਲ ਡੈਰੀ ਦੇ ਨਾਮ ਤੇ ਆਪਣੀ ਸ਼ੌਪ ਹੈ। ਅਮੂਲ ਸਰ ਦੀਆਂ ਆਪਣੇ ਕੋਲ ਏਜੰਸੀਆਂ, ਆਦਾ ਖੁੱਲ੍ਹਾ ਕੰਮ ਦੁੱਧ ਹੈ। 4 ਵਜੇ ਚੌਕੀਦਾਰ ਦਾ ਫੋਨ ਗਿਆ ਤੇ ਕਹਿੰਦੇ ਵੀ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ ਹੈ। ਅਸੀਂ ਆ ਗਏ ਹਾਂ ਦੁਕਾਨ ਤੇ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ ਨਾਲ ਦੀ ਨਾਲ ਹੀ। ਬਿਜਲੀ ਮਹਿਕਮੇ ਨੂੰ ਫੋਨ ਕੀਤਾ ਵੀ ਲਾਈਟ ਕੱਟ ਦਿਓ, ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂ ਕਿ ਜਦੋਂ ਆਉਣਗੇ ਉਦੋਂ ਕੱਟਾਂਗੇ। ਉਹ ਫਿਰ ਅਸੀਂ ਰਾਤ ਸਵੇਰੇ ਤੜਕੇ ਬੰਦਾ ਲੱਭ ਕੇ ਪ੍ਰਾਈਵੇਟ ਲਿਆਂਦਾ ਤੇ ਲਾਈਟ ਕੱਟੀ। 3 ਘੰਟਿਆਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ।
ਕਿੰਨਾ ਕੁ ਨੁਕਸਾਨ ਹੈ ਜਿਹੜਾ?
25 ਲੱਖ ਤੋਂ ਉੱਪਰ ਹੈ ਜੀ। ਪੰਜ ਛੇ ਤਾਂ ਫਰਿੱਜਾਂ ਹੀ ਸੜ ਗਈਆਂ ਜੀ, ਏਸੀ ਸੜ ਗਿਆ, ਲੈਪਟਾਪ, ਪ੍ਰਿੰਟਰ, ਜਨਰੇਟਰ, ਸਾਰੇ ਫਰਿੱਜਾਂ ਹੋ ਗਿਆ, ਸਾਰਾ ਨੁਕਸਾਨ ਸੜ ਗਿਆ।
ਕੋਈ ਸਿਲੰਡਰ ਵਗੈਰਾ ਵੀ ਸੀਗਾ ਵਿੱਚ?
ਸਿਲੰਡਰ ਨਹੀਂ ਸੀ, ਦੂਜੇ ਫਾਇਰ ਸਿਲੰਡਰ ਲੱਗੇ ਹੋਏ ਸੀਗੇ, ਉਹ ਫਟ ਗਿਆ।
ਕੀ ਕੀ ਲੱਗਦਾ ਕਿ ਇਹ ਬਿਜਲੀ ਸਪਾਰਕਿੰਗ ਹੈ?
ਸ਼ਾਰਟ ਸਰਕਟ ਹੀ ਹੋਇਆ, ਜਿਹੜੇ ਲਾਈਟ ਆਈ ਯਕਦਮ ਵੱਧ ਆਈ ਹੋਈ।
ਮਲੋਟ ਵਿਖੇ ਡੇਅਰੀ ਨੂੰ ਅਚਾਨਕ ਅੱਗ ਲੱਗੀ ਹੈ। ਜੀ ਹਾਂ, ਦੱਸਿਆ ਜਾ ਰਿਹਾ ਕਿ ਲੱਖਾਂ ਰੁਪਏ ਦਾ ਵੱਡਾ ਨੁਕਸਾਨ ਹੋਇਆ। ਦਰਅਸਲ ਮਲੋਟ ਵਿਖੇ ਰਾਹੁਲ ਡੇਅਰੀ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਮਲੋਟ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਅੱਗ ਤੇ ਕਾਬੂ ਪਾਇਆ ਜਾ ਰਿਹਾ ਹੈ। ਫਿਲਹਾਲ ਤੋਂ ਦੱਸ ਦਈਏ ਕਿ ਅੱਜ ਸਵੇਰੇ ਮੇਨ ਬਾਜ਼ਾਰ ਗਲੀ ਨੰਬਰ 1 ਸਥਿਤ ਰਾਹੁਲ ਡੇਅਰੀ ਨੂੰ ਅੱਗ ਲੱਗ ਜਾਂਦੀ ਹੈ। ਜਾਣਕਾਰੀ ਮੁਤਾਬਕ ਡੇਅਰੀ ਮਾਲਕ ਵਿਜੇ ਕੁਮਾਰ ਨੇ ਦੱਸਿਆ ਕਿ ਅੱਗ ਲੱਗਣ ਨਾਲ ਕਰੀਬ 25 ਲੱਖ ਰੁਪਏ ਦਾ ਉਹਨਾਂ ਦਾ ਨੁਕਸਾਨ ਹੋਇਆ।
ਵਿਜੇ ਕੁਮਾਰ ਮੇਰਾ ਨਾਮ ਹੈ ਜੀ। ਰਾਹੁਲ ਡੈਰੀ ਦੇ ਨਾਮ ਤੇ ਆਪਣੀ ਸ਼ੌਪ ਹੈ। ਅਮੂਲ ਸਰ ਦੀਆਂ ਆਪਣੇ ਕੋਲ ਏਜੰਸੀਆਂ, ਆਦਾ ਖੁੱਲ੍ਹਾ ਕੰਮ ਦੁੱਧ ਹੈ। 4 ਵਜੇ ਚੌਕੀਦਾਰ ਦਾ ਫੋਨ ਗਿਆ ਤੇ ਕਹਿੰਦੇ ਵੀ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ ਹੈ। ਅਸੀਂ ਆ ਗਏ ਹਾਂ ਦੁਕਾਨ ਤੇ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ ਨਾਲ ਦੀ ਨਾਲ ਹੀ। ਬਿਜਲੀ ਮਹਿਕਮੇ ਨੂੰ ਫੋਨ ਕੀਤਾ ਵੀ ਲਾਈਟ ਕੱਟ ਦਿਓ, ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂ ਕਿ ਜਦੋਂ ਆਉਣਗੇ ਉਦੋਂ ਕੱਟਾਂਗੇ। ਉਹ ਫਿਰ ਅਸੀਂ ਰਾਤ ਸਵੇਰੇ ਤੜਕੇ ਬੰਦਾ ਲੱਭ ਕੇ ਪ੍ਰਾਈਵੇਟ ਲਿਆਂਦਾ ਤੇ ਲਾਈਟ ਕੱਟੀ। 3 ਘੰਟਿਆਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ।
ਕਿੰਨਾ ਕੁ ਨੁਕਸਾਨ ਹੈ ਜਿਹੜਾ?
25 ਲੱਖ ਤੋਂ ਉੱਪਰ ਹੈ ਜੀ। ਪੰਜ ਛੇ ਤਾਂ ਫਰਿੱਜਾਂ ਹੀ ਸੜ ਗਈਆਂ ਜੀ, ਏਸੀ ਸੜ ਗਿਆ, ਲੈਪਟਾਪ, ਪ੍ਰਿੰਟਰ, ਜਨਰੇਟਰ, ਸਾਰੇ ਫਰਿੱਜਾਂ ਹੋ ਗਿਆ, ਸਾਰਾ ਨੁਕਸਾਨ ਸੜ ਗਿਆ।
ਕੋਈ ਸਿਲੰਡਰ ਵਗੈਰਾ ਵੀ ਸੀਗਾ ਵਿੱਚ?
ਸਿਲੰਡਰ ਨਹੀਂ ਸੀ, ਦੂਜੇ ਫਾਇਰ ਸਿਲੰਡਰ ਲੱਗੇ ਹੋਏ ਸੀਗੇ, ਉਹ ਫਟ ਗਿਆ।
ਕੀ ਕੀ ਲੱਗਦਾ ਕਿ ਇਹ ਬਿਜਲੀ ਸਪਾਰਕਿੰਗ ਹੈ?
ਸ਼ਾਰਟ ਸਰਕਟ ਹੀ ਹੋਇਆ, ਜਿਹੜੇ ਲਾਈਟ ਆਈ ਯਕਦਮ ਵੱਧ ਆਈ ਹੋਈ।
ਮਲੋਟ ਵਿਖੇ ਡੇਅਰੀ ਨੂੰ ਅਚਾਨਕ ਅੱਗ ਲੱਗੀ ਹੈ। ਜੀ ਹਾਂ, ਦੱਸਿਆ ਜਾ ਰਿਹਾ ਕਿ ਲੱਖਾਂ ਰੁਪਏ ਦਾ ਵੱਡਾ ਨੁਕਸਾਨ ਹੋਇਆ। ਦਰਅਸਲ ਮਲੋਟ ਵਿਖੇ ਰਾਹੁਲ ਡੇਅਰੀ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਿਟ ਦੱਸਿਆ ਜਾ ਰਿਹਾ ਹੈ। ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਮਲੋਟ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਅੱਗ ਤੇ ਕਾਬੂ ਪਾਇਆ ਜਾ ਰਿਹਾ ਹੈ। ਫਿਲਹਾਲ ਤੋਂ ਦੱਸ ਦਈਏ ਕਿ ਅੱਜ ਸਵੇਰੇ ਮੇਨ ਬਾਜ਼ਾਰ ਗਲੀ ਨੰਬਰ 1 ਸਥਿਤ ਰਾਹੁਲ ਡੇਅਰੀ ਨੂੰ ਅੱਗ ਲੱਗ ਜਾਂਦੀ ਹੈ। ਜਾਣਕਾਰੀ ਮੁਤਾਬਕ ਡੇਅਰੀ ਮਾਲਕ ਵਿਜੇ ਕੁਮਾਰ ਨੇ ਦੱਸਿਆ ਕਿ ਅੱਗ ਲੱਗਣ ਨਾਲ ਕਰੀਬ 25 ਲੱਖ ਰੁਪਏ ਦਾ ਉਹਨਾਂ ਦਾ ਨੁਕਸਾਨ ਹੋਇਆ।
ਵਿਜੇ ਕੁਮਾਰ ਮੇਰਾ ਨਾਮ ਹੈ ਜੀ। ਰਾਹੁਲ ਡੈਰੀ ਦੇ ਨਾਮ ਤੇ ਆਪਣੀ ਸ਼ੌਪ ਹੈ। ਅਮੂਲ ਸਰ ਦੀਆਂ ਆਪਣੇ ਕੋਲ ਏਜੰਸੀਆਂ, ਆਦਾ ਖੁੱਲ੍ਹਾ ਕੰਮ ਦੁੱਧ ਹੈ। 4 ਵਜੇ ਚੌਕੀਦਾਰ ਦਾ ਫੋਨ ਗਿਆ ਤੇ ਕਹਿੰਦੇ ਵੀ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ ਹੈ। ਅਸੀਂ ਆ ਗਏ ਹਾਂ ਦੁਕਾਨ ਤੇ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ ਨਾਲ ਦੀ ਨਾਲ ਹੀ। ਬਿਜਲੀ ਮਹਿਕਮੇ ਨੂੰ ਫੋਨ ਕੀਤਾ ਵੀ ਲਾਈਟ ਕੱਟ ਦਿਓ, ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂ ਕਿ ਜਦੋਂ ਆਉਣਗੇ ਉਦੋਂ ਕੱਟਾਂਗੇ। ਉਹ ਫਿਰ ਅਸੀਂ ਰਾਤ ਸਵੇਰੇ ਤੜਕੇ ਬੰਦਾ ਲੱਭ ਕੇ ਪ੍ਰਾਈਵੇਟ ਲਿਆਂਦਾ ਤੇ ਲਾਈਟ ਕੱਟੀ। 3 ਘੰਟਿਆਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਇਆ?
25 ਲੱਖ ਤੋਂ ਉੱਪਰ ਹੈ ਜੀ। ਪੰਜ ਛੇ ਤਾਂ ਫਰਿੱਜਾਂ ਹੀ ਸੜ ਗਈਆਂ ਜੀ, ਏਸੀ ਸੜ ਗਿਆ, ਲੈਪਟਾਪ, ਪ੍ਰਿੰਟਰ, ਜਨਰੇਟਰ, ਸਾਰੇ ਫਰਿੱਜਾਂ ਹੋ ਗਿਆ, ਸਾਰਾ ਨੁਕਸਾਨ ਸੜ ਗਿਆ ਜੀ।
ਕੋਈ ਸਿਲੰਡਰ ਵਗੈਰਾ ਵੀ ਸੀਗਾ ਵਿੱਚ?
ਸਿਲੰਡਰ ਨਹੀਂ ਸੀ, ਦੂਜੇ ਫਾਇਰ ਸਿਲੰਡਰ ਲੱਗੇ ਹੋਏ ਸੀਗੇ, ਉਹ ਫਟ ਗਿਆ।
ਕੀ ਕੀ ਲੱਗਦਾ ਕੀ ਹੈ, ਬਿਜਲੀ ਸਪਾਰਕਿੰਗ ਹੋਇਆ?
ਸ਼ਾਰਟ ਸਰਕਟ ਹੀ ਹੋਇਆ, ਜਿਹੜੇ ਲਾਈਟ ਆਈ ਯਕਦਮ ਵੱਧ ਆਈ ਹੋਈ।